ਜੋ ਪ੍ਰੋਟੈਸਟ ਹੈ, ਇਹਦਾ ਕਾਰਨ ਕੀ ਹੈ?
ਰੀਸੈਂਟ ਫੇਅਰ ਰਿਡਕਸ਼ਨ ਹੋਈ ਆ, ਜਿਹਦੇ ਵਿੱਚੋਂ ਡਰਾਈਵਰਸ ਦੀ ਇਨਕਮ ਪੱਚੀ ਤੋਂ ਤੀਹ ਪਰਸੈਂਟ ਇਫੈਕਟ ਹੋਈ ਆ। ਲੋਕਾਂ ਨੂੰ ਸ਼ਾਇਦ ਹਜੇ ਤੱਕ ਇਹ ਗੱਲ ਬਾਹਰ ਨਹੀਂ ਪਹੁੰਚੀ ਹੋਈ, ਕਿਉਂਕਿ ਮੀਡੀਆ ਨੇ ਸਾਨੂੰ ਕਵਰ ਨਹੀਂ ਕੀਤਾ। ਅਸੀਂ ਨਹੀਂ ਚਾਹੁੰਦੇ, ਸਾਰਿਆਂ ਦੇ ਕੰਮ ਦਾ ਵੀ ਨੁਕਸਾਨ ਹੁੰਦਾ ਆ, ਹਰ ਇੱਕ ਚੀਜ਼। ਅਸੀਂ ਆਪਣਾ ਕੰਮ ਛੱਡ ਕੇ, ਘਰ ਬਾਰ ਛੱਡ ਕੇ, ਸਾਰਾ ਕੁਝ ਫੈਮਿਲੀ ਲਾਈਫ ਨੂੰ ਡਿਸਟਰਬ ਕਰਕੇ ਅਸੀਂ ਇੱਥੇ ਆਪਣੇ ਹੱਕਾਂ ਦੀ ਖਾਤਰ ਖੜੇ ਆ, ਪਰ uber ਵੱਲੋਂ ਹਜੇ ਤੱਕ ਕੋਈ ਰਿਸਪੌਂਸ ਨਹੀਂ ਆਇਆ ਜੀ।
ਆਪਾਂ ਪਟੀਸ਼ਨ ਵੀ ਰੈਡੀ ਕਰ ਰਹੇ ਹਾਂ ਤੇ ਉਹਦੇ ਲਈ ਆਪਾਂ ਪ੍ਰਿਪੇਅਰ ਹੋ ਰਹੇ ਹਾਂ ਕਿ ਸਾਨੂੰ ਪਤਾ ਕਿ ਜਿਹੜਾ ਐਕਸ਼ਨ ਆਪਾਂ ਲੀਗਲ ਹੀ ਲੈਣਾ ਪੈਣਾ, but we are not enough, we need more support.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪੰਜਾਬ ਟੀਵੀ australia ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਅ, ਕਹਿੰਦੇ ਨੇ ਕਿ अगर उसूलों पर आँच आए तो टकराना ज़रूरी है, अगर ज़िंदा हो तो फिर ज़िंदा नज़र आना ज़रूरी है। ਅ, ਗੱਲ ਜਦੋਂ ਆਪਣੇ ਹੱਕਾਂ ਦੀ ਚੱਲਦੀ ਹੈ ਤੇ ਹੱਕਾਂ ਨੂੰ ਅ, ਜੋ ਹੈ ਲੈਣ ਦੇ ਵਿੱਚ ਜਦੋਂ ਵੀ ਲੜਾਈ ਹੁੰਦੀ ਹੈ, ਸੜਕ ਤੇ ਨਿਕਲ ਕੇ ਇੱਕ ਅੰਦੋਲਨ ਨਿਕਲਦਾ ਹੈ ਤੇ ਪੰਜਾਬੀਆਂ ਦੀ ਜਿਹੜੀ ਸ਼ਮੂਲੀਅਤ ਹੈ, ਉਹ ਸਭ ਤੋਂ ਅੱਗੇ ਹੁੰਦੀ ਹੈ। ਤੇ ਅੱਜ ਆਪਾਂ ਮੈਲਬਰਨ ਏਅਰਪੋਰਟ ਤੇ ਪਹੁੰਚੇ ਹਾਂ। uber ਦਾ ਪ੍ਰੋਟੈਸਟ ਚੱਲ ਰਿਹਾ, ਪਿਛਲੇ ਇੱਕ ਡੇਢ ਮਹੀਨੇ ਤੋਂ uber ਦਾ ਪ੍ਰੋਟੈਸਟ ਚੱਲ ਰਿਹਾ ਹੈ ਤੇ uber ਪ੍ਰੋਟੈਸਟ ਕਰਕੇ ਜੋ ਹੈ ਸਵਾਰੀਆਂ ਨੂੰ ਦਿੱਕਤ ਹੋ ਰਹੀ ਹੈ, ਡਰਾਈਵਰਾਂ ਨੂੰ ਦਿੱਕਤ ਹੋ ਰਹੀ ਹੈ। ਔਰ ਆਪਾਂ ਦੇਖਦੇ ਹਾਂ ਕਿ ਸਾਡੇ ਨਾਲ ਜੋ uber driver ਇਕੱਠੇ ਹੋਏ ਨੇ, ਅੱਜ ਆਪਾਂ ਮੈਲਬਰਨ ਏਅਰਪੋਰਟ ਤੇ ਪਹੁੰਚੇ ਹਾਂ ਤੇ ਆਓ ਜਾਣਦੇ ਹਾਂ ਕਿ ਕੀ ਕਾਰਨ ਹੈ ਜੋ uber ਦਾ ਪ੍ਰੋਟੈਸਟ ਇੱਥੇ ਚੱਲ ਰਿਹਾ ਹੈ ਤੇ ਉਹਨਾਂ ਦੇ ਜੋ ਕਾਰਨ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਹੈ ਡਰਾਈਵਰਾਂ ਵੱਲੋਂ। ਤੇ ਆਪਾਂ ਸਾਰੀਆਂ ਗੱਲਾਂ ਬਾਤਾਂ ਕਰਦੇ ਹਾਂ ਤੇ ਸਾਡੇ ਨਾਲ ਭਾਜੀ ਜੁੜੇ ਨੇ ਜੋ uber driver ਨੇ, ਪ੍ਰੋਟੈਸਟ ਕਰ ਰਹੇ ਨੇ। ਭਾਜੀ, ਤੁਹਾਡਾ ਸਵਾਗਤ ਹੈ ਮੈਲਬਰਨ ਅ, ਪੰਜਾਬ ਟੀਵੀ australia ਦੇ ਉੱਤੇ। ਤੇ ਇਹ ਕਿੱਦਾਂ ਦਾ ਇੱਕ ਜੋ ਪ੍ਰੋਟੈਸਟ ਹੈ, ਇਹਦਾ ਕਾਰਨ ਕੀ ਹੈ?
ਹਾਂਜੀ, thank you ਭਾਜੀ। ਪਹਿਲਾਂ ਤਾਂ ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਆ ਕੇ ਸਾਡੀ ਇੱਥੇ ਸਪੋਰਟ ਵਾਸਤੇ। ਸਾਡਾ ਮੀਡੀਆ ਕਵਰੇਜ ਜਿਹੜੀ ਆ ਸਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਸੀਗੀ। ਤੇ ਇਹ ਭਾਜੀ ਪ੍ਰੋਟੈਸਟ ਅਸੀਂ ਸਾਨੂੰ ਚਾਰ ਵੀਕ, ਪਿਛਲੇ ਚਾਰ ਵੀਕ ਤੋਂ ਅਸੀਂ ਕਰ ਰਹੇ ਹਾਂ। ਇਹ ਸਾਡਾ ਪੰਜਵਾਂ ਵੀਕ ਆ ਪ੍ਰੋਟੈਸਟ ਦਾ ਇਸ ਵਾਰ। ਤੇ ਜਿਹੜੇ uber ਦੇ ਰੀਸੈਂਟ ਫੇਅਰ ਰਿਡਕਸ਼ਨ ਹੋਈ ਆ, ਜਿਹਦੇ ਵਿੱਚੋਂ ਡਰਾਈਵਰਸ ਦੀ ਇਨਕਮ ਪੱਚੀ ਤੋਂ ਤੀਹ ਪਰਸੈਂਟ ਇਫੈਕਟ ਹੋਈ ਆ। ਲੋਕਾਂ ਨੂੰ ਸ਼ਾਇਦ ਹਜੇ ਤੱਕ ਇਹ ਗੱਲ ਬਾਹਰ ਨਹੀਂ ਪਹੁੰਚੀ ਹੋਈ, ਕਿਉਂਕਿ ਮੀਡੀਆ ਨੇ ਸਾਨੂੰ ਕਵਰ ਨਹੀਂ ਕੀਤਾ। ਇਸ ਕਰਕੇ ਲੋਕਾਂ ਨੂੰ ਸ਼ਾਇਦ ਲੱਗਦਾ ਸੀਗਾ ਕਿ ਸਾਡਾ ਪ੍ਰੋਟੈਸਟ uber ਦੀ ਪੇ ਰਾਈਜ਼ ਵਾਸਤੇ ਆ। ਅਸੀਂ ਪੇ ਰਾਈਜ਼ ਲਈ ਨਹੀਂ ਲੜ ਰਹੇ, ਜਦੋਂ ਕਿ ਹਰ ਇੱਕ ਇੰਡਸਟਰੀ australia ਦੇ ਵਿੱਚ ਇਸ ਟਾਈਮ ਕਾਸਟ ਆਫ ਲਿਵਿੰਗ ਜਿਹੜੀ ਆ ਬਹੁਤ ਜ਼ਿਆਦਾ ਵੱਧ ਚੁੱਕੀ ਆ ਤੇ ਲੋਕ ਆਪਣੇ ਪੇ ਰਾਈਜ਼ ਵਾਸਤੇ ਲੜ ਰਹੇ ਆ, ਬਟ ਸਾਡੀ ਜਿਹੜੀ ਪੇ ਕੱਟ ਹੋਈ ਆ, ਅਸੀਂ ਉਹਨੂੰ ਸਿਰਫ ਬੈਕ ਟੂ ਬੇਸਿਕਸ ਲਿਜਾਣ ਵਾਸਤੇ, ਐਟ the same spot ਲਿਜਾਣ ਵਾਸਤੇ ਫਾਈਟ ਕਰ ਰਹੇ ਹਾਂ। ਤੇ ਸਾਨੂੰ ਪੰਜ ਵੀਕ ਹੋ ਗਏ ਨੇ ਭਾਜੀ ਉਸ ਆਲਰੇਡੀ ਮੈਲਬਨ ਏਅਰਪੋਰਟ ਦੇ ਉੱਪਰ ਪ੍ਰੋਟੈਸਟ ਕਰਦਿਆਂ ਨੂੰ, ਤੇ ਸਾਡੇ ਡਰਾਈਵਰ ਜਿੰਨੇ ਵੀ ਰਾਈਡ ਸ਼ੇਅਰ ਡਰਾਈਵਰ ਨੇ, ਸਾਰਿਆਂ ਵੱਲੋਂ ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲਿਆ। ਸਾਰਿਆਂ ਨੇ ਬਹੁਤ ਵਧੀਆ ਸਪੋਰਟ ਕੀਤੀ ਹੈ ਸਾਡੀ ਤੇ ਆਪਾਂ ਇੱਦਾਂ ਹੀ ਅੱਗੇ ਤੋਂ ਵੀ ਅੱਗੇ ਵੱਧ ਕੇ ਹੋਰ ਵੀ ਪ੍ਰੋਟੈਸਟ ਜਿੰਨੇ ਵੀ ਹੈਗੇ ਨੇ ਕਰਦੇ ਰਵਾਂਗੇ, ਜਿੰਨਾ ਚਿਰ ਸਾਡੀ ਸੁਣਵਾਈ ਨਹੀਂ ਹੁੰਦੀ।
uber ਡਰਾਈਵਰਾਂ ਨੇ ਤੁਹਾਨੂੰ ਸਪੋਰਟ ਕੀਤੀ ਔਰ ਕਰ ਰਹੇ ਨੇ, ਅੱਜ ਵੀ ਕਰਨਗੇ, ਲੇਕਿਨ uber ਵੱਲੋਂ ਜੋ ਕੰਪਨੀ ਹੈ, ਕੋਈ ਰਿਸਪੌਂਸ ਆਇਆ? ਕਿਸੇ ਨਾਲ ਤੁਹਾਡੀ ਅਫੀਸ਼ੀਅਲ ਨਾਲ ਕੋਈ ਗੱਲ ਹੋਈ?
ਅ, ਨਹੀਂ ਭਾਜੀ, uber ਵੱਲੋਂ ਕੋਈ ਵੀ ਰਿਸਪੌਂਸ ਹਾਲੇ ਤੱਕ ਨਹੀਂ ਆਇਆ ਹੈਗਾ। ਅਸੀਂ ਏਅਰਪੋਰਟ ਅਥਾਰਟੀਜ਼ ਨਾਲ ਇਨ ਟੱਚ ਸੀਗੇ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਸੀਗਾ ਵੀ ਸਾਨੂੰ ਜੇ uber ਦਾ ਕੋਈ ਵੀ ਨੁਮਾਇੰਦਾ ਆ ਕੇ, ਜੇ uber ਦਾ ਕੋਈ ਵੀ ਰਿਪਰੈਜ਼ੈਂਟੇਟਿਵ ਆ ਕੇ ਸਾਡੇ ਨਾਲ ਜੇ ਗੱਲ ਕਰਨੀ ਚਾਹੁੰਦਾ ਆ, ਤਾਂ ਅਸੀਂ ਆਪਣੀ ਪ੍ਰੋਟੈਸਟ ਉਸੇ ਟਾਈਮ ਸਟਾਪ ਕਰਨ ਦੀ ਰੈਡੀ ਵੀ ਆ। ਅਸੀਂ ਨਹੀਂ ਚਾਹੁੰਦੇ, ਸਾਰਿਆਂ ਦੇ ਕੰਮ ਦਾ ਵੀ ਨੁਕਸਾਨ ਹੁੰਦਾ ਆ, ਹਰ ਇੱਕ ਚੀਜ਼। ਅਸੀਂ ਆਪਣਾ ਕੰਮ ਛੱਡ ਕੇ, ਘਰ ਬਾਰ ਛੱਡ ਕੇ, ਸਾਰਾ ਕੁਝ ਫੈਮਿਲੀ ਲਾਈਫ ਨੂੰ ਡਿਸਟਰਬ ਕਰਕੇ ਅਸੀਂ ਇੱਥੇ ਆਪਣੇ ਹੱਕਾਂ ਦੀ ਖਾਤਰ ਖੜ੍ਹੇ ਹਾਂ, ਪਰ uber ਵੱਲੋਂ ਹਜੇ ਤੱਕ ਕੋਈ ਰਿਸਪੌਂਸ ਨਹੀਂ ਆਇਆ ਜੀ।
ਜੀ, uber ਵੱਲੋਂ ਕੋਈ ਰਿਸਪੌਂਸ ਨਹੀਂ ਆਇਆ। ਤੇ ਗੱਲ ਮੈਲਬਨ ਏਅਰਪੋਰਟ ਦੀ ਕਰੀਏ ਤੇ ਇੱਥੇ ਫੈਡਰਲ ਪੁਲਿਸ ਵੀ ਆਉਂਦੀ ਹੈ, ਵਿਲਸਨ ਸਿਕਿਉਰਿਟੀ ਵੀ ਹੈਗੀ ਹੈ, ਤੇ ਉਹਨਾਂ ਵੱਲੋਂ ਤੁਹਾਨੂੰ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਭਾਜੀ, ਉਹਨਾਂ ਵੱਲੋਂ ਵੀ ਕਈ ਸਾਨੂੰ ਕੋਈ ਸਪੋਰਟ ਨਹੀਂ ਹੈ। ਈਵਨ ਉਹਨਾਂ ਨੇ ਸਾਡੇ ਉੱਤੇ ਪ੍ਰੈਸ਼ਰ ਕ੍ਰੀਏਟ ਕੀਤਾ, ਸਿਕਿਉਰਿਟੀ ਨੇ ਵੀ ਆਲਵੇਜ਼ ਸਾਨੂੰ ਪੁਸ਼ ਕਰਨ ਦੀ ਟਰਾਈ ਕੀਤੀ ਹੈ। Even they break the road rules as well. ਜਿੱਥੋਂ ਸਕਾਈ ਬੱਸ ਜਾਂਦੀ ਹੈ, ਉਹਨਾਂ ਨੇ ਉੱਥੋਂ ਵੀ ਬੋਲਾਰਡ ਹਟਾ ਹਟਾ ਕੇ ਉੱਧਰੋਂ ਗੱਡੀਆਂ ਸ- ਆਪਣੀ uber ਦੀਆਂ ਕਢਾਈਆਂ ਨੇ ਉੱਧਰੋਂ।
ਔਰ ਅਗਰ ਗੱਲ ਆਪਾਂ ਕੀਤੀ ਜਾਏ ਕਿ ਇਹ ਜੋ ਇੱਕ ਇਦਾਂ ਦਾ ਪ੍ਰੋਟੈਸਟ ਹੁੰਦਾ ਹੈ, ਪੋਲੀਟੀਸ਼ੀਅਨ ਲੈਵਲ ਤੇ ਵੀ ਆਪਾਂ ਅਪਰੋਚ ਕਰਦੇ ਹਾਂ ਕਿ ਸਾਡੀ ਸਪੋਰਟ ਕਰੋ, ਕੋਈ ਪੋਲੀਟੀਸ਼ੀਅਨ ਨਾਲ ਤੁਹਾਡੀ ਕੋਈ ਗੱਲਬਾਤ ਹੋਈ, ਕੋਈ ਸਪੋਰਟ ਉਹਨਾਂ ਵੱਲੋਂ ਮਿਲਿਆ?
ਭਾਜੀ, ਆਪਾਂ ਨੇ ਪੋਲੀਟੀਸ਼ੀਅਨ ਲਈ ਆਪਣਾ ਟਰਾਈ ਕੀਤਾ, ਆਪਾਂ ਪਟੀਸ਼ਨ ਵੀ ਰੈਡੀ ਕਰ ਰਹੇ ਹਾਂ ਤੇ ਉਹਦੇ ਲਈ ਆਪਾਂ ਪ੍ਰਿਪੇਅਰ ਹੋ ਰਹੇ ਹਾਂ ਕਿ ਸਾਨੂੰ ਪਤਾ ਕਿ ਜਿਹੜਾ ਐਕਸ਼ਨ ਆਪਾਂ ਲੀਗਲ ਹੀ ਲੈਣਾ ਪੈਣਾ, but we are not enough, we need more support. ਤੇ ਸਾਨੂੰ ਹੋਰ ਸਪੋਰਟ ਚਾਹੀਦੀ ਹੈ ਕਿ ਸ- ਸਾਡੇ ਅ, ਜਿਹੜੇ ਟੈਕਸੀ ਵਾਲੇ ਭਰਾ ਨੇ ਜਾਂ uber ਵਾਲੇ, ਆਪਾਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਬਾਰ-ਬਾਰ ਕਿ ਸਾਡੇ ਨਾਲ ਜੁੜੋ। ਆ ਸਾਰਿਆਂ ਦੀ ਕਾਮਨ ਫਾਈਟ ਹੈ।
ਓਕੇ।
ਤੇ ਹਾਂਜੀ।
ਤੇ ਜੁੜੇ ਹੋਏ ਨੇ ਤੇ ਮੈਂ ਦੇਖਦਾ ਕਿ ਸਾਡੇ ਨਾਲ ਇੱਕ ਜੈਂਟਲਮੈਨ ਵੀ ਜੁੜੇ ਨੇ। Hello sir, how are you? Welcome you on the Punjab T V Australia. So what's your name?
My name is Darren Parker.
So welcome you. So what do you think, uh, what will be the future of this protest?
I think eventually something has to change, and, and these guys are very committed.
Okay.
Um, and, uh, you know, they're angry. They're being exploited um, ruthlessly. Um, and, uh, you know, that, that the public need to be made aware of that.
Okay. So we come to know uh, through our sources uh, the the guys or the driver who's uh, uh, participating in the protest. So Uber is uh, like uh, uh, deactivate their account. Is this true or false?
Oh, I, I mean, it's well known that Uber deactivate accounts, um, uh, you know, without reason, without investigation, uh-huh. and and this is part of the, um, you know, the treatment and the disregard that they show their drivers.
Oh, yeah.
You know.
ਸੋ ਗੱਲ ਇਹ ਹੈ ਭਾਜੀ ਕਿ ਤੁਹਾਨੂੰ ਜੋ ਹੈ ਪ੍ਰੋਟੈਸਟ ਕਰਨ ਦਾ, ਸਟ੍ਰਾਈਕ ਕਰਨ ਦਾ ਵੀ ਹੱਕ ਨਹੀਂ ਹੈਗਾ। ਅਗਰ ਤੁਸੀਂ ਸੜਕਾਂ ਤੇ ਆਪਣੇ ਹੱਕਾਂ ਲਈ ਨਿਕਲਦੇ ਹੋ ਤਾਂ ਜੋ ਚੀਜ਼ਾਂ ਆਪਾਂ ਇੰਡੀਆ 'ਚ ਦੇਖਦੇ ਸੀ, ਜੋ ਸਰਕਾਰਾਂ ਕਰਦੀਆਂ ਸਨ, ਹੁਣ uber ਵੀ ਇੱਕ ਕਹਿੰਦੇ ਨੇ ਕਿ ਮੋਨੋਪੋਲੀ ਕਰਕੇ ਤੁਹਾਡੇ ਅਕਾਊਂਟ ਬੈਨ ਕਰ ਰਹੀ ਹੈ, ਤੁਹਾਨੂੰ ਸਪੋਰਟ ਨਹੀਂ ਕਰ ਰਹੀ। ਔਰ ਮੈਂ ਦੇਖਦਾ ਕਿ ਕੁਝ ਡਰਾਈਵਰ ਵੀ ਸ਼ਾਇਦ ਸਪੋਰਟ ਨਹੀਂ ਕਰ ਰਹੇ, ਉਹ ਚੋਬਾ ਚੁੱਕਦੇ ਨੇ। ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੇਰੀ ਤਾਂ ਸਾਰੇ ਡਰਾਈਵਰਾਂ ਨੂੰ ਇਹੀ ਬੇਨਤੀ ਹੈ ਵੀ ਜਿਹੜਾ ਅ, ਸਾਡਾ ਨਾਲ ਆ ਕੇ ਖੜਨ ਤੇ ਸਾਡੇ ਜਿਹੜੇ ਹੱਕ ਨੇ ਉਹਨਾਂ ਲਈ ਆਪਾਂ ਇਕੱਲੇ ਸਾਡੇ ਹੱਕ ਨਹੀਂ, ਉਹਨਾਂ ਦੇ ਵੀ ਹੱਕ ਨੇ, ਉਹਨਾਂ ਨੂੰ ਵੀ ਨਾਲ ਸਾਡੇ ਖੜਨਾ ਚਾਹੀਦਾ, ਸਾਨੂੰ ਸਪੋਰਟ ਦੇਣੀ ਚਾਹੀਦੀ ਆ, ਕਿਉਂਕਿ ਇਹ ਡੇ ਬਾਈ ਡੇ ਵਰਸਟ ਹੋਈ ਜਾ ਰਿਹਾ ਹੈ ਨਾ। ਤੇ ਜਿਵੇਂ ਆਪਣੇ ਇੰਡੀਆ 'ਚ ਪੋਲੀਟੀਸ਼ਨ ਜਾਂ ਪੁਲਿਸ ਕਰਦੀ ਸੀ, ਐਵੇਂ ਹੀ ਇਹਨਾਂ ਨੇ ਵੱਡੀਆਂ ਕੰਪਨੀਆਂ ਜਿਵੇਂ ਆਪਣੀਆਂ ਕਰਦੀਆਂ, ਜੇ ਆਪਾਂ ਉੱਤੇ ਸਟ੍ਰਾਈਕ ਕਰਦੇ ਹਾਂ, ਐਵੇਂ ਹੀ ਇਹਨਾਂ ਨੇ ਇੱਥੇ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਜਿਹੜੇ ਸਾਡੇ ਅਕਾਊਂਟ ਡੀਐਕਟੀਵੇਟ, ਸਾਨੂੰ ਏਅਰਪੋਰਟ ਸਿਕਿਉਰਿਟੀ ਤੋਂ ਥ੍ਰੈਟਸ ਆਉਂਦੀਆਂ ਨੇ, ਇਹ ਚੀਜ਼ਾਂ ਸਭ ਇਕੱਠੀਆਂ ਹੋ ਰਹੀਆਂ ਨੇ ਨਾ ਸਾਡੇ ਨਾਲ। ਤੇ ਅ, ਜਿਹੜੇ ਫੇਅਰਸ ਘੱਟ ਹੋਏ ਨੇ, ਉਹ ਤਾਂ ਮੇਨ ਸਾਡੇ ਉਹਦੇ ਉਹਦੇ ਉੱਤੇ ਅਸੀਂ ਮੇਨ ਉਹ ਕਰ ਰਹੇ ਹਾਂ ਵੀ ਅ, ਏਜੰਡਾ ਜਿਹੜਾ ਸਾਡਾ ਉਹੀ ਆ ਵੀ ਜਿਹੜੇ ਇੱਕ ਇਹਨਾਂ ਦੀ ਜਿਹੜੀ ਪਰਸੈਂਟੇਜ ਸੀਗੀ, ਪਹਿਲਾਂ ਪੰਦਰਾਂ ਪਰਸੈਂਟ ਸੀਗੀ, ਫਿਰ ਬਾਈ ਪਰਸੈਂਟ ਹੋਈ, ਫਿਰ ਆਫਟਰ ਕੋਵਿਡ ਸਤਾਈ ਪੁਆਇੰਟ ਪੰਜ ਪਰਸੈਂਟ ਹੋਈ, ਠੀਕ ਆ। ਤੇ ਇਹ ਜਿਹੜੇ ਜਿਹੜੇ ਫਿਰ ਜਿਹੜੀ ਇਹਨਾਂ ਦੀ ਕਮਿਸ਼ਨ ਆ, ਅਸੀਂ ਉਹਨਾਂ ਨੂੰ ਕਹਿ ਰਹੇ ਹਾਂ ਵੀ ਘੱਟ ਕੇ ਪੰਦਰਾਂ ਪਰਸੈਂਟ ਕੀਤੀ ਜਾਵੇ, ਜਿਹੜੀਆਂ ਸਾਡੀਆਂ ਡਿਮਾਂਡਸ ਨੇ।
ਤੋ ਕਿਤੇ ਨਾ ਕਿਤੇ ਸਰਕਾਰ ਨੂੰ ਵੀ ਚਾਹੀਦਾ ਕਿ ਕੋਈ ਰੂਲ ਬਣਾਉਣਾ ਚਾਹੀਦਾ। ਟੈਕਸੀ ਤੇ uber ਜਿਹੜੀ ਇੰਡਸਟਰੀ ਹੈ, ਸੇਮ ਇੰਡਸਟਰੀ ਹੈ, ਲੇਕਿਨ ਜੇ ਟੈਕਸੀ ਦਾ ਇੱਕ ਫੇਅਰ ਦੇਖੋ ਏਅਰਪੋਰਟ ਟੂ ਸਿਟੀ ਪਚੱਤਰ, ਪਝੱਤਰ ਡਾਲਰ, ਅੱਸੀ ਡਾਲਰ ਦੇ ਵਿੱਚ ਉਹ ਮੀਟਰ ਤੇ ਬੰਦ ਹੈ, ਲੇਕਿਨ ਉਹੀ ਹੈ uber ਜਿਹੜੀ ਚੀਜ਼ ਜੋ ਅ, ਆਪਣੇ ਜੋ ਗ੍ਰਾਹਕਾਂ ਨੂੰ ਦੇ ਰਹੀ ਹੈ, ਚਾਲੀ ਪੰਜਾਹ ਡਾਲਰ ਦੇ ਵਿੱਚ ਵਿੱਚ ਉਹ ਜਿਹੜਾ ਫੇਅਰ ਬਣਦਾ ਹੈ। ਤੇ ਮੇਰੇ ਖਿਆਲ ਸਰਕਾਰਾਂ ਨੂੰ ਵੀ ਚਾਹੀਦਾ ਕਿ ਇਸ ਚੀਜ਼ ਨੂੰ ਇਕੁਅਲ ਕਰਨਾ ਚਾਹੀਦਾ ਇਸ ਇੰਡਸਟਰੀ।
ਹਾਂਜੀ ਭਾਜੀ, ਲਾਸਟ ਤੀਹ ਇਅਰਸ ਜੇ ਤੁਸੀਂ ਦੇਖੋ ਤਾਂ ਅੰਡਰ ਤੀਹ ਡਾਲਰ ਅੱਜ ਤੱਕ ਟੈਕਸੀ ਨੇ ਕਦੇ ਵੀ ਕੋਈ ਪਿਕਅਪ ਨਹੀਂ ਕੀਤੀ ਫਰੋਮ ਏਅਰਪੋਰਟ ਟੂ ਸਿਟੀ। ਤੇ ਈਵਨ ਕਿ ਜਿਹੜੀਆਂ ਸਕਾਈ ਬੱਸ ਨੇ, ਉਹ ਵੀ ਇੱਕ ਇੱਕ ਰਾਈਡਰ ਦੇ ਪੱਚੀ ਡਾਲਰ ਲੈਂਦੀਆਂ ਨੇ ਤੇ ਅਸੀਂ ਚਾਰ ਚਾਰ ਰਾਈਡਰ ਲੈ ਕੇ ਜਾਂਦੇ ਆ ਇੱਕ ਕਾਰ ਦੇ ਵਿੱਚ ਤੇ ਸਾਨੂੰ ਅਠਾਈ ਡਾਲਰ ਸਿਟੀ ਦੇ ਮਿਲਦੇ ਨੇ। ਤੇ ਜੇ ਸਕਾਈ ਬੱਸ ਇੱਥੋਂ ਸਿਟੀ ਜਾਂਦੀ ਆ ਤੇ ਉੱਥੋਂ ਜਾ ਕੇ ਉਹਨਾਂ ਨੇ ਫੇਰ ਅੱਗੇ uber ਕਰਨੀ ਆ ਤੇ ਉਹਨਾਂ ਨੂੰ ਅੱਗੇ ਫੇਰ ਪੇ ਕਰਨਾ ਪੈਂਦਾ ਆ, ਠੀਕ ਆ। ਤੇ ਇਹ ਟੈਕਸੀ ਜਿਹੜੇ ਕਮਿਸ਼ਨ ਆ, ਟਰਾਂਸਪੋਰਟ ਮਿਨਿਸਟਰ ਆ, ਅਸੀਂ ਉਹਨਾਂ ਅੱਗੇ ਰਿਕੁਐਸਟ ਕਰਦੇ ਆ ਵੀ ਇਹ ਚੀਜ਼ ਨੂੰ ਉਹ ਅੱਗੇ ਲੈ ਕੇ ਆਉਣ, ਜਿਹੜਾ ਫੇਅਰ ਪ੍ਰਾਈਸ ਆ ਜਿਵੇਂ ਟੈਕਸੀ ਨੂੰ ਮਿਲਦਾ ਜਾਂ ਸਕਾਈ ਬੱਸਿਸ ਨੂੰ ਮਿਲਦਾ ਨਾ, ਜਾਂ ਵੀ ਐਚ ਏ ਵਗੈਰਾ ਜਿਹੜੀਆਂ ਹਾਇਰ ਕਾਰਸ ਨੇ। ਅਸੀਂ ਉਹਨਾਂ ਨਹੀਂ ਜਾਂਦੇ, ਪਰ ਇੱਕ ਇੱਕ ਸਟੈਂਡਰਡ ਤਾਂ ਹੋਣਾ ਚਾਹੀਦਾ ਨਾ, ਮੇਨਟੇਨ ਰੱਖਣਾ ਚਾਹੀਦਾ ਨਾ। ਜਿਹੜਾ ਲਿਵਿੰਗ ਸਟੈਂਡਰਡ ਆ, ਉਹ ਬਹੁਤ ਜ਼ਿਆਦਾ ਘੱਟ ਗਿਆ ਨਾ, ਜਿਹੜਾ ਜਿਵੇਂ ਅੱਜ ਕੱਲ੍ਹ ਇੰਟਰਸਟ ਰੇਟ ਬਹੁਤ ਵੱਧ ਗਏ ਨੇ ਤੇ ਡੇ ਬਾਈ ਡੇ ਜਿਹੜੀਆਂ ਗਰੋਸਰੀਜ਼ ਨੇ, ਉਹ ਵੀ ਬਹੁਤ ਜ਼ਿਆਦਾ ਇਨਕਰੀਜ਼ ਹੋ ਰਹੀਆਂ ਨੇ, ਤੇ ਪਰ ਸਾਡਾ ਜਿਹੜਾ uber ਦਾ ਆ, ਇਹ ਡੇ ਬਾਈ ਡੇ ਸਾਡਾ ਡਿਕਰੀਜ਼ ਹੋ ਰਿਹਾ ਨਾ ਉਹ ਚੀਜ਼।
ਜਿੱਥੇ ਮਹਿੰਗਾਈ ਵਧੀ ਹੈ ਤੇ ਜੋ ਹੈ ਪੇ ਰੇਟ ਵਧਣੇ ਚਾਹੀਦੇ ਨੇ, ਉਸ ਪਾਸੇ ਜੋ uber ਜੋ ਹੈ ਪੇ ਰੇਟ ਘਟਾ ਰਹੀ ਹੈ। ਔਰ ਭਾਜੀ, ਤੁਸੀਂ ਡਰਾਈਵਰਸ ਨੂੰ ਤਾਂ ਗੁਜ਼ਾਰਿਸ਼ ਕੀਤੀ, ਡਰਾਈਵਰ ਸੁਣ ਵੀ ਰਹੇ ਨੇ, ਦੇਖ ਵੀ ਰਹੇ ਨੇ, ਲੇਕਿਨ ਜੋ ਜਨਤਾ, ਜੋ ਪਬਲਿਕ ਹੈ, uber ਬੁੱਕ ਕਰਦੀ ਹੈ, ਤੁਹਾਨੂੰ ਅ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਤੁਹਾਨੂੰ ਅ, ਕਿਸ ਤਰੀਕੇ ਨਾਲ ਸਪੋਰਟ ਕਰਨ?
ਦੇਖੋ ਭਾਜੀ, ਪੈਸੇਂਜਰ ਤਾਂ ਉਹਨਾਂ ਦੇ ਹੱਥ ਕੁਛ ਨਹੀਂ ਹੈਗਾ, ਉਹਨਾਂ ਨੂੰ ਤਾਂ ਸਰਵਿਸ ਮਿਲਦੀ ਪਈ ਹੈ। ਜੀ ਜੀ ਠੀਕ ਹੈ ਜੀ, ਉਹ ਟਰਾਈ ਵੀ ਕਰਨਾ ਚਾਹਣ ਤਾਂ ਉਹ ਨਹੀਂ ਕਰ ਸਕਦੇ। ਇੱਥੇ ਏਡੀ ਵੱਡੀ ਮੋਨੋਪੋਲੀ ਹੋ ਰਹੀ ਹੈ ਕਿ ਐਪਲੀਕੇਸ਼ਨ ਵਿੱਚ ਅਗਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਸਪੋਜ਼ ਕਰੋ ਕਿ ਇੱਕ ਫੇਅਰ ਬੁੱਕ ਕੀਤਾ, ਤੁਸੀਂ ਪੰਜਾਹ ਡਾਲਰ ਪੇ ਕਰਦੇ ਪਏ ਹੋ, ਬਟ ਮੈਨੂੰ ਬੀਇੰਗ ਅ ਡਰਾਈਵਰ ਉਹ ਸਿਰਫ ਫੇਅਰ ਦਿਖਦਾ ਪਿਆ ਹੈ ਚਾਲੀ ਡਾਲਰ। ਪਹਿਲਾਂ ਤਾਂ ਉੱਥੇ ਹੀ ਉੱਥੇ ਹੀ ਗੜਬੜ ਹੋ ਗਈ, ਠੀਕ ਹੈ ਜੀ। ਫਿਰ ਉਹ ਅੱਗੇ ਜਾ ਕੇ ਜਦੋਂ ਉਹਦੇ ਵਿੱਚੋਂ ਕਮਿਸ਼ਨ ਕੱਟ ਕੇ ਮੈਨੂੰ ਮਿਲਣਾ ਆ, ਉਹ ਉਹਦੇ ਵਿੱਚ ਅ, ਹੋਰ ਘੱਟ ਜਾਣਾ, ਤੀਹ ਪਰਸੈਂਟ ਤੋਂ ਉੱਤੇ ਉੱਤੇ ਉਹਦੇ ਵਿੱਚ ਉੱਡ ਜਾਣੇ ਆ। ਮੇਰੇ ਖਿਆਲ ਨਾਲ ਅਸੀਂ uber ਦੇ ਨਾਲ ਉਦੋਂ ਤੋਂ ਆ ਜਦੋਂ uber australia ਦੇ ਵਿੱਚ ਆ ਤੇ ਇਲੀਗਲ ਸੀ uber ਉਦੋਂ, ਠੀਕ ਹੈ ਜੀ। ਅਸੀਂ ਆਪਣਾ ਬਲੱਡ ਦੇ ਕੇ uber ਦੇ ਇਸ ਪੌਦੇ ਨੂੰ ਵੱਡਾ ਕੀਤਾ ਆ। ਸਾਡੇ ਨਾਲ ਫੇਅਰ ਕਰਨ ਦੀ ਬਜਾਏ ਐਡਾ ਅਨਫੇਅਰ ਕੀਤਾ ਜਾ ਰਿਹਾ। ਸਾਨੂੰ ਪਾਰਟਨਰ ਕਹਿੰਦੇ ਸੀ, ਹੁਣ ਸਾਨੂੰ ਸਲੇਵ ਬਣਾਤਾ ਇਹਨਾਂ ਨੇ। ਤੇ ਜੇ ਤੁਸੀਂ ਗੱਲ ਕਰੋ ਕਿ ਪੈਸੇਂਜਰ ਨੂੰ ਪੈਸੇਂਜਰ ਨੂੰ ਆਪਾਂ ਜਿੰਨਾ ਵੀ ਕੋਸ਼ਿਸ਼ ਕਰਦੇ ਆ ਕਿ ਰਿਕੁਐਸਟ ਕਰਦੇ ਆ ਕਿ ਭਾਈ ਆਹ ਚੀਜ਼ ਹੋ ਰਹੀ ਹੈ ਸਾਡੇ ਨਾਲ, ਉਹ ਉਸ ਟਾਈਮ ਘੜੀ ਦੀ ਘੜੀ ਅਫਸੋਸ ਕਰ ਸਕਦੇ ਆ, ਇਸ ਤੋਂ ਜ਼ਿਆਦਾ ਕੁਝ ਨਹੀਂ ਕਰਦੇ।
ਕਿਉਂਕਿ ਪੈਸੇਂਜਰ ਨੂੰ ਸਰਵਿਸ ਚਾਹੀਦੀ ਹੈ, ਟਾਈਮ is money, ਇਸ ਘੰਟੇ ਦੇ ਵਿੱਚ ਟਾਈਮ ਥੋੜ੍ਹਾ ਹੈ। ਤੇ ਭਾਜੀ, ਤੁਹਾਡੇ ਕੀ ਵਿਚਾਰ ਨੇ ਪ੍ਰੋਟੈਸਟ ਨੂੰ ਲੈ ਕੇ, ਕਿੱਦਾਂ ਦੇ?
ਭਾਜੀ, ਅਸੀਂ ਟਰਾਈ ਕਰ ਰਹੇ ਹਾਂ, ਲਾਸਟ ਮੰਥ ਤੋਂ ਪ੍ਰੋਟੈਸਟ ਕਰ ਰਹੇ ਹਾਂ, ਪਰ ਮੇਨ ਪ੍ਰੋਬਲਮ ਇਹ ਹੈ ਵੀ ਇੱਥੇ ਖੁਦ uber driver ਨੂੰ ਨਹੀਂ ਪਤਾ ਵੀ ਉਹ ਸਲੇਵ ਆ।
ਤੇ ਮੇਨ ਸਭ ਤੋਂ ਵੱਡੀ ਪ੍ਰੋਬਲਮ ਆ, ਜੇ ਉਹਨੂੰ ਪਤਾ ਹੋਵੇ ਅਸੀਂ ਸਲੇਵ ਆ ਨਾ, ਤਾਂ ਇਹ ਇਹ ਪ੍ਰੋਟੈਸਟ ਅੱਜ ਬਹੁਤ ਵੱਡਾ ਹੋਣਾ ਸੀ। ਅੱਜ ਬੰਦੇ ਵੀ ਤੇ ਕਿ- ਕਿੰਨਾ ਕੁ ਘੱਟ ਪੰਜਾਹ ਜਾਣੇ ਟੋਟਲ, ਤੇ ਇਹ ਪ੍ਰੋਬਲਮ ਸਭ ਨੂੰ ਆ ਰਹੀ ਆ ਤੇ ਲੋਕ ਪਰ ਅਜੇ ਵੀ ਕੰਮ ਕਰੀ ਜਾ ਰਹੇ ਕਿਉਂਕਿ ਆਪਸ਼ਨ ਨਹੀਂ ਕੋਈ।
ਜੀ ਜੀ
ਤੇ ਇਹ- ਇਹ ਅੱਜ ਨਹੀਂ, ਅੱਜ ਦੇ ਟਾਈਮ 'ਚ ਸਾਡੇ ਕੋਲ ਜੇ ਇਹ ਚੀਜ਼ ਪ੍ਰੋਟੈਸਟ ਹੀ ਆ, ਨਹੀਂ ਪ੍ਰੋਟੈਸਟ ਕਰਾ ਤਾਂ ਸਾਨੂੰ ਵੀ ਟੈਕਸੀ ਜਾਣਾ ਪੈਣਾ ਕਿਉਂਕਿ ਮਨੀ ਸਾਨੂੰ ਬਣ ਨਹੀਂ ਰਹੀ। ਮੈਂ ਮੈਂ ਖੁਦ ਆਪਣੀ ਪਰਸਨਲੀ ਗੱਲ ਦੱਸਦਾ, ਮੇਰੇ ਕੋਲ uber ਦਾ ਅਕਾਊਂਟ ਹੈਕ ਹੋ ਗਿਆ, ਹਾਲੇ ਤੱਕ ਮੈਨੂੰ uber ਨੇ ਦੋ ਮੰਥ ਹੋ ਗਏ ਆਪਸ਼ਨਾਂ ਬੈਕ ਨਹੀਂ ਕੀਤੀਆਂ।
ਜੀ।
ਚਾਰ ਹਜ਼ਾਰ ਮੇਰਾ ਟੋਟਲ ਲਾਸ ਹੋ ਗਿਆ ਤੇ uber ਨੇ ਹਾਲੇ ਤੱਕ ਉਹਦਾ ਕੋਈ ਸੁਣਵਾਈ ਨਹੀਂ ਕੀਤੀ। ਤੇ ਇਹ ਤੋਂ ਵੱਧ ਸਾਡੇ ਹੱਥ ਕੁਛ ਨਹੀਂ। ਪਝੱਤਰ ਹਜ਼ਾਰ ਮੈਂ ਕਾਰ ਤੇ ਲਾਈ ਬੈਠਾ ਤੇ ਅਰਨ ਕਰ ਰਿਹਾ ਮੈਂ ਪੰਦਰਾਂ ਸੌ ਡਾਲਰ, ਉਹਦੇ ਵਿੱਚੋਂ ਟੈਕਸ ਆ, ਸੁਪਰ ਆ ਤੇ ਬ- ਜਾਂ ਮੇਰਾ ਜੀਐਸਟੀ ਆ, ਤੇ ਮੈਨੂੰ ਬਚਣਾ ਕੀ ਆ ਉਹ ਦੇਖੋ ਤੁਸੀਂ।
ਕਿਉਂਕਿ ਪ੍ਰੋਬਲਮ ਇੱਕ ਨਹੀਂ ਹੈਗੀ ਦਰਸ਼ਕੋ, ਪ੍ਰੋਬਲਮ ਪ੍ਰੋਬਲਮਸ ਬਹੁਤ ਨੇ ਤੇ ਉਹ ਬਹੁਤ ਪ੍ਰੋਬਲਮ ਉਦੋਂ ਹੀ ਸੋਲਵ ਹੋਣਗੀਆਂ ਜਦੋਂ ਤੁਸੀਂ ਸਾਰੇ ਰਲ ਮਿਲ ਕੇ ਇਹਨਾਂ ਵੀਰਾਂ ਦਾ ਸਾਥ ਦਿਓਗੇ, ਕਿਉਂਕਿ ਇਹ ਸਿਰਫ ਆਪਣੀ ਪਰਸਨਲ ਲੜਾਈ ਨਹੀਂ ਲੜ ਰਹੇ, ਇਹ ਸਾਰਿਆਂ ਵਾਸਤੇ ਲੜਾਈ ਲੜ ਰਹੇ ਨੇ, ਅ, ਕਿਉਂਕਿ ਪੈਸਾ ਬਹੁਤ ਜ਼ਰੂਰੀ ਹੈ ਅੱਜ ਕੱਲ੍ਹ ਜੋ ਜ਼ਿੰਦਗੀ ਬਤੀਤ ਕਰਨ ਵਾਸਤੇ। ਔਰ ਅ, ਇਹ ਗਿਣਤੀ ਹੋਰ ਵਧੇਗੀ ਜਦੋਂ ਮੇਰੇ ਖਿਆਲ ਇਸ ਤੋਂ ਬਾਅਦ ਇਹ ਅ, ਛੋਟੇ ਰੈਂਕ ਵੱਲ ਚਾਲੇ ਪਾਉਣਗੇ, ਫਿਰ ਟਰਮੀਨਲ ਤੇ ਵੀ ਜਾਣਗੇ। ਤੇ ਗੁਜ਼ਾਰਿਸ਼ ਇਹੀ ਹੈ ਕਿ ਇਹਨਾਂ ਵੀਰਾਂ ਨੂੰ ਸਪੋਰਟ ਕਰੋ ਤੇ ਆਪਾਂ ਅਗਲੀ ਕਵਰੇਜ ਲੈ ਕੇ ਦੁਬਾਰਾ ਤੁਹਾਡੇ ਨਾਲ ਫਿਰ ਜੁੜਦੇ ਹਾਂ। ਤੁਸੀਂ ਦੇਖਦੇ ਰਹੋ ਪੰਜਾਬ ਟੀਵੀ australia. ਧੰਨਵਾਦ।